ਪੰਜਾਬ ਦੇ ਅੰਦਰ ਬਹੁਤ ਲੰਬੇ ਅਰਸੇ ਤੋਂ ਸਿਵਲ ਸਪਲਾਈ ਐਂਡ ਖਪਤਕਾਰ ਮਾਮਲਿਆਂ ਦੇ ਅੰਦਰ ਇੱਕ O T S ਦੀ ਸਕੀਮ ਜਿਹੜੀ ਪੈਂਡਿੰਗ ਪਈ ਸੀ, ਬਹੁਤ ਸਾਰੇ ਸ਼ੈਲਰ ਜਿਹੜੇ ਸੀਗੇ, ਜਿਹੜੇ ਕਿਸੇ ਨਾ ਕਿਸੇ ਕਾਰਨ ਆਪਣੀ ਪੈਸੇ ਜਿਹੜੇ ਨੇ ਉਹ ਜਮ੍ਹਾਂ ਨਹੀਂ ਕਰਵਾ ਚੁੱਕੇ ਸੀਗੇ, ਉਹ ਡਿਫਾਲਟਰ ਹੋ ਚੁੱਕੇ ਸੀਗੇ, ਉਹਨਾਂ ਨੂੰ ਇੱਕ ਮੌਕਾ ਜਿਹੜਾ ਪ੍ਰਦਾਨ ਕੀਤਾ ਗਿਆ, ਜਿਹਦੇ ਅੰਦਰ ਕੁੱਲ ਟੋਟਲ ਕੇਸ ਜਿਹੜੇ ਨੇ ਸੋਲਾਂ ਸੌ ਅਠਾਸੀ ਕੇਸ ਅਹ, ਕੁੱਲ ਡਿਫਾਲਟਰ ਮਿਲਰ ਨੇ ਉਹਨਾਂ ਦੇ ਆਉਂਦੇ ਨੇ, ਜਿਨ੍ਹਾਂ ਵਿੱਚੋਂ ਅਹ, ਜਿਨ੍ਹਾਂ ਦੀ ਰਕਮ ਜਿਹੜੀ ਆ ਦੀ ਓਰੀਜਨਲ ਅਮਾਉਂਟ ਆ, ਮੰਨ ਲਓ ਓਰੀਜਨਲ ਅਮਾਉਂਟ ਸੌ ਰੁਪਇਆ, ਉਹਦੇ ਉੱਤੇ ਅਸੀਂ ਪੰਜਾਹ ਰੁਪਏ ਜਿਹੜੇ ਉਹ ਤੋਂ ਐਕਸਟਰਾ ਲੈ ਕੇ ਉਹਦੀ ਇੰਟਰਸਟ ਤੇ ਪੈਨਲਟੀ ਜਿਹੜੀ ਆ ਉਹ ਵੇਵ ਆਫ ਕਰਾਂਗੇ। ਹਾਂਜੀ, ਹਾਂ ਹਾਂ, ਮਤਲਬ ਇਹੀ ਕਹਿ ਰਿਹਾ, ਸੌ ਦਾ ਡੇਢ ਸੌ, ਯਾਨੀ ਸੌ ਰੁਪਇਆ ਤੋਂ ਲੈਣਾਗਾ ਔਰ ਉਹਦੇ ਉੱਤੇ ਪੈਨਲਟੀ ਲੱਗੀ ਆ, ਉਹਦੇ ਉੱਤੇ ਇੰਟਰਸਟ ਲੱਗਿਆ, ਇੰਟਰਸਟ ਤੇ ਪੈਨਲਟੀ ਵੇਵ ਆਫ, ਮਾਫ। ਉਹ ਤੋਂ ਅਸੀਂ ਉਹ ਸੌ ਰੁਪਏ ਦਾ ਪੰਜਾਹ ਰੁਪਏ ਵੱਧ ਲੈ ਕੇ, ਯਾਨੀ ਕਿ ਡੇਢ ਸੌ ਰੁਪਏ ਦੇ ਅੰਦਰ ਅੰਦਰ ਉਹਦਾ ਅਸੀਂ ਨਿਪਟਾਰਾ ਕਰਾਂਗੇ। ਇਹਦੇ ਵਿੱਚ ਜਿਨ੍ਹਾਂ ਕੇਸਾਂ 'ਚ ਜਿਨ੍ਹਾਂ ਕੇਸਾਂ 'ਚ ਮੈਂ ਦੱਸਦਾ, ਜਿਨ੍ਹਾਂ ਕੇਸਾਂ ਦੇ ਅੰਦਰ ਐਫ ਆਈ ਆਰ ਹੋਈ ਹੋਈ ਆ, ਜਿਨ੍ਹਾਂ ਕੇਸਾਂ ਦੇ ਅੰਦਰ ਐਫ ਆਈ ਆਰ ਹੋਈ ਆ ਖਾਸ ਤੌਰ ਤੇ, ਕਿਉਂਕਿ ਲਗਭਗ ਐਫ ਆਈ ਆਰ 'ਚ ਵੀ ਗਿਆਰਾਂ ਸੌ ਚਾਰ ਕੇਸ ਆਉਂਦੇ ਨੇ, ਔਰ ਜਿਨ੍ਹਾਂ 'ਚ ਐਮਬੈਜ਼ਲਮੈਂਟ ਅਮਾਉਂਟ, ਜਿਨ੍ਹਾਂ 'ਚ ਐਮਬੈਜ਼ਲਮੈਂਟ ਜਿਹੜੀ ਆ ਉਹ ਪੰਦਰਾਂ ਪਰਸੈਂਟ ਆ, ਜਿਨ੍ਹਾਂ 'ਚ ਐਮਬੈਜ਼ਲਮੈਂਟ ਪੰਦਰਾਂ ਪਰਸੈਂਟ ਆ, ਪੰਦਰਾਂ ਪਰਸੈਂਟ ਆ, ਉਹਨਾਂ ਦੇ ਅੰਦਰ ਜਿਹੜੀ ਉਹ ਇਸ ਸਕੀਮ ਦੇ ਅੰਦਰ ਆਉਣਗੇ। ਜਿਨ੍ਹਾਂ ਦੇ ਅੰਦਰ ਪੰਜਾਹ ਪਰਸੈਂਟ ਤੋਂ ਵੱਧ ਐਮਬੈਜ਼ਲਮੈਂਟ ਆ, ਉਹ ਇਸ ਇਹਨਾਂ ਦੀ ਇਸ O T S scheme ਦੇ ਅਧੀਨ ਨਹੀਂ ਆਉਣਗੇ। ਇਹਦੇ ਨਾਲ ਮੈਂ ਸਮਝਦਾ ਬਹੁਤ ਲੰਬੇ ਅਰਸੇ ਤੋਂ ਜਿਹੜੇ ਕੇਸ ਪੈਂਡਿੰਗ ਪਏ ਸੀ ਸ਼ੈਲਰ ਮਾਲਕਾਂ ਦੇ ਔਰ ਡਿਮਾਂਡ ਸੀ ਸ਼ੈਲਰ ਮਾਲਕਾਂ ਦੀ ਔਰ ਸਾਡੇ ਜਿਹੜਾ ਟ੍ਰੇਡ ਵਿੰਗ ਆ ਉਹਦੀ ਡਿਮਾਂਡ ਸੀਗੀ, ਉਹਦੇ ਨਾਲ ਰਾਹ ਪੱਧਰਾ ਹੋ ਗਿਆ। ਸੋ ਤਿੰਨ ਕਿਸ਼ਤਾਂ ਬਣਾਈਆਂ ਨੇਗੀਆਂ, ਤਿੰਨ ਕਿਸ਼ਤਾਂ 'ਚੋਂ ਆਪਦੀ ਅਮਾਉਂਟ ਜਮ੍ਹਾਂ ਕਰਵਾ ਸਕਦਾਗਾ, ਇੱਕ ਟਾਈਮ ਵੀ ਕਰਵਾ ਸਕਦਾ ਔਰ ਤਿੰਨ ਤਿੰਨ ਕਿਸ਼ਤਾਂ 'ਚ ਜਮ੍ਹਾਂ ਕਰਵਾਊਗਾ। ਜੇਕਰ ਉਹ ਤਿੰਨ ਕਿਸ਼ਤਾਂ 'ਚ ਆਪਦੀ ਅਮਾਉਂਟ ਜਮ੍ਹਾਂ ਕਰਾਉਂਦਾਗਾ, ਫਿਰ ਉਹਨੂੰ ਦੁਬਾਰਾ ਸ਼ੈਲਰ ਚਲਾਉਣ ਦੀ ਆਗਿਆ ਹੋਊਗੀ, ਉਹ ਵੀ ਸਰਟਨ ਜਿਹੜੀਆਂ ਉਹ ਤੇ ਪਾਬੰਦੀਆਂ ਦੇ ਬਾਵਜੂਦ। ਅਦਰਵਾਈਜ਼ ਜਿਹੜੀ ਆ ਜਦ ਤੱਕ ਉਹ ਅਮਾਉਂਟ ਜਮ੍ਹਾਂ ਨਹੀਂ ਕਰਾਉਂਦਾ ਫੁੱਲ ਐਂਡ ਫਾਈਨਲ, ਉਹਨੂੰ ਦੁਬਾਰਾ ਸ਼ੈਲਰ ਚਲਾਉਣ ਦੀ ਆਗਿਆ ਨਹੀਂ ਹੋਊਗੀ। ਸੋ ਤਿੰਨ ਕਿਸ਼ਤਾਂ ਲਈ ਅਸੀਂ ਇਹ ਰਾਹ ਪੱਧਰਾ ਕੀਤਾਗਾ।